ਕੋਈ ਗੱਲ ਨਹੀਂ, ਅਸੀਂ ਪਰਚੀ ਤੋਂ ਭੱਜਦੇ ਨਹੀਂ। ਅਸੀਂ ਪਰਚੀ, ਜਿੰਨਾ ਮੀਡੀਆ, ਕੋਈ ਵੀ ਬੰਦਾ, ਅਸੀਂ ਨਾਲ ਤੁਹਾਡੇ ਖੜੇ ਆ। ਸਵੇਰੇ ਚਾਲੂ ਕਰ ਦਿਆਂਗੇ। ਕੋਈ ਗੱਲ ਨਹੀਂ, ਅਸੀਂ ਪਰਚੀ ਤੋਂ ਭੱਜਦੇ ਨਹੀਂ। ਅਸੀਂ ਪਰਚੀ, ਜਿੰਨਾ ਮੀਡੀਆ, ਕੋਈ ਵੀ ਬੰਦਾ, ਅਸੀਂ ਨਾਲ ਤੁਹਾਡੇ ਖੜੇ ਆ। ਸਵੇਰੇ ਚਾਲੂ ਕਰ ਦਿਆਂਗੇ ਮੀਡੀਆ ਦੇ ਨਾਲ। ਸਾਨੂੰ ਪਰਚੀ ਦਾ ਮਸਲਾ ਨਹੀਂ, ਪਰ ਸਵਾਰੀ ਨੂੰ ਪਰੇਸ਼ਾਨ ਨਾ ਕਰੋ। ਜਿੱਥੋਂ ਉੱਥੋਂ ਨਿਕਲਦੇ, ਜਿੱਥੋਂ ਅਸੀਂ ਟਰਾਂਸਪੋਰਟਰ ਦਸ ਹਜ਼ਾਰ ਰੁਪਏ ਦੀ ਪਰਚੀ ਦਿੰਦੇ ਹਾਂ, ਸਾਡੀ ਵੀ ਸੁਣੋ। ਅਸੀਂ ਇਹ ਨਹੀਂ ਚਾਹੁੰਦੇ। ਪਤਾ ਗੱਲ ਕੀ ਹੁੰਦਾ, ਇੱਥੇ ਸਾਰੀ ਦਿਹਾੜੀ ਨਵੀਂ ਮੰਡੀਰ ਲਿਆ ਕੇ ਗੱਡੀ ਦੇ ਵਿੱਚ ਬੱਸ, ਅਸੀਂ ਕਾਊਂਟਰ ਤੇ ਬੱਸ ਲਾਉਣੀ ਹੁੰਦੀ। ਸਾਨੂੰ ਸਾਡੀ ਪ੍ਰੋਬਲਮ ਇੰਨੀ ਆ, ਆਧਾਰ ਕਾਰਡ ਨੇ ਇੰਨਾ ਸਿਸਟਮ ਪਰੇਸ਼ਾਨ ਕੀਤਾ। ਅਸੀਂ ਜਦੋਂ ਗੱਡੀ ਬੈਕ ਲਾਉਨੇ ਆ, ਸਾਨੂੰ ਜਦੋਂ ਅਸੀਂ ਗੱਡੀ ਬੈਕ ਲਾਉਨੇ ਆ, ਐਦਾਂ ਜਨਾਨੀਆਂ ਭੱਜਦੀਆਂ। ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੂੰ ਲੈ ਕੇ ਨਹੀਂ ਜਾਵਾਂਗੇ। ਉਹ ਕਿਸੇ ਨਿਆਣੇ ਦੇ ਸੱਟ ਲੱਗ ਗਈ, ਮੇਰੇ ਡਰਾਈਵਰ ਕੰਡਕਟਰ ਦੇ, ਚਾਹੇ ਉਹ ਪ੍ਰਾਈਵੇਟ ਆ ਚਾਹੇ ਰੋਡਵੇਜ ਆ, ਉਹਦੇ ਸੱਟ ਲੱਗ ਜਾਂਦੀ, ਸਾਨੂੰ ਪਰੇਸ਼ਾਨੀ ਹੁੰਦੀ।
ਤੁਸੀਂ ਰੋਡਵੇਜ਼ ਚੋਂ?
ਨਹੀਂ, ਮੈਂ ਪ੍ਰਾਈਵੇਟ ਚ, ਮੈਂ ਸਤਲੁਜ ਆ।
ਪ੍ਰਾਈਵੇਟ ਵਾਲੇ ਤਾਂ ਉਹ ਪਰਚੀ ਦਾ ਉਹੀ ਪ੍ਰਾਈਵੇਟ ਵਾਲੇ ਭਰਦੇ ਆ।
ਅਸੀਂ ਭਰਦੇ ਆ, ਅਸੀਂ ਭਰਦੇ ਆ। ਔਰ ਇਹ- ਉਹ ਸਿਰਫ ਉਹ ਸਰ ਜੀ ਇੱਕ ਮਿੰਟ, ਸਾਡਾ ਰੌਲਾ ਪਿਆ, ਚਲੋ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਅਸੀਂ ਰੌਲੇ ਤੋਂ ਭੱਜਦੇ ਵੀ ਨਹੀਂ, ਪਰ ਸਾਡੀ ਸਮੱਸਿਆ ਤਾਂ ਸੁਣੋ। ਤੁਸੀਂ ਆਪਣਾ ਉਧਰੋਂ ਬਣਾਉਨੇ ਆ, ਕੰਧ ਕਰਦੇ ਆ, ਜਾਂ ਤਾਂ ਕੰਧ ਟੋਟਲ ਕਰ ਦਿਓ ਜਾਂ ਨਾ ਕਰੋ। ਅਸੀਂ ਇਹ ਵੀ ਨਹੀਂ ਕਹਿੰਦੇ, ਅਸੀਂ ਕਿਸੇ ਪਾਸਿਓਂ ਭੱਜੇ ਵੀ ਨਹੀਂ, ਅਸੀਂ ਪਰਚੀ ਵੀ ਨਹੀਂ ਬੰਦ ਕਰਦੇ। ਰਹੀ ਗੱਲ ਮੀਡੀਆ, ਸਵੇਰੇ ਅਸੀਂ ਆਪਣੇ ਪ੍ਰਧਾਨ ਨਾਲ ਗੱਲ ਕਰ ਦਿੰਦੇ ਆ, ਅਸੀਂ ਸਾਰਾ ਕੁਝ ਕਰ ਦਿਆਂਗੇ। ਪਰ ਬੇਨਤੀ ਆ ਵੀ ਜਿਹੜੀ ਆ ਖੱਜਲ ਖੁਆਰੀ ਆ, ਮੈਂ ਮੀਡੀਆ ਨੂੰ ਬੇਨਤੀ ਕਰਦਾ, ਜਿਹੜੀ ਆ ਖੱਜਲ ਖੁਆਰੀ
ਇਹਦੇ ਇਹਦੇ ਕਰਕੇ ਤਾਂ ਆਮ ਪਬਲਿਕ ਜਿਹੜੀ ਹੈਗੀ ਆ ਜ਼ਿਆਦਾ ਖਰਾਬ।
ਮੈਂ ਤੁਹਾਨੂੰ ਮੈਂ ਮੀਡੀਆ ਨੂੰ ਕਹਿਣਾ, ਮੈਂ ਮੀਡੀਆ ਨੂੰ ਤੇ ਨਗਰ ਕੌਂਸਲ ਨੂੰ ਇਹ ਕਹਿਣਾ ਵੀ ਕਿਰਪਾ ਕਰਕੇ ਛੋਟੇ ਛੋਟੇ ਬੱਚੇ ਲੈ ਕੇ ਜਾਂਦੇ ਆ, ਹਾਂ।
ਅੱਜ- ਅੱਜ ਸਾਰਾ ਜਾਮ ਲੱਗਿਆ, ਅੱਜ ਸਾਰਾ ਜਾਮ 'ਚ ਹੀ ਰਿਹਾ।
ਕਿਰਪਾ ਕਰਕੇ ਇਹ ਇਹਨੂੰ ਸਵੇਰੇ ਨੌਂ ਵਜੇ ਤਾਈਂ ਸਾਡੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਬੇਨਤੀ ਨੋਟ ਕੀਤੀ ਹੈ।
ਆ ਵੀਰ, ਕੀ ਕਹੋਗੇ, ਮੇਨ ਬੱਸ ਅੱਡੇ ਨੂੰ ਛੱਡ ਕੇ ਬੱਸ ਸਟਾਪ ਬੱਸ ਸਟੈਂਡ ਇੱਥੇ ਬਣ ਚੁੱਕਾ ਹੈ ਜਲੰਧਰ ਰੋਡ, ਕੀ ਕਹੋਗੇ?
ਇਹ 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 ਤਾਂ ਬਹੁਤ ਗਲਤ ਹੈ, ਇਹ ਤਾਂ ਬਹੁਤ ਗਲਤ ਹੈ। ਇਹਦੇ ਨਾਲ ਤੇ ਦੇਖੋ ਕਿੰਨਾ ਸਾਰਾ ਜਾਮ ਲੱਗਿਆ ਹੋਇਆ, ਲੋਕ ਪਰੇਸ਼ਾਨ ਹੋ ਰਹੇ ਆ। ਆ ਵਿਚਾਰੇ ਜਿਹੜੇ ਕਹਿੰਦੇ ਬੱਚੇ ਸਕੂਲਾਂ ਚੋਂ ਆਏ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਜਾਣਾ ਕਿੱਥੇ ਸੀ। ਅਸੀਂ ਦੁਪਹਿਰੇ ਅੱਜ ਆਏ ਕੁਦਰਤੀ ਅਸੀਂ ਗਏ ਆ, ਉਹ ਵਿਚਾਰੇ ਇੰਨਾ ਪਰੇਸ਼ਾਨ ਹੋਏ ਸੀ ਬੱਚੇ ਔਰ ਕਈ ਮਰੀਜ਼ ਵਿਚਾਰੇ ਪਰੇਸ਼ਾਨ ਹੋਏ ਆ ਇਸ ਕਿਸੇ ਚੱਕਰ ਦੇ ਵਿੱਚ। ਔਰ ਇਹਦਾ ਜਿਹੜਾ ਜਿਹੜਾ ਕੋਈ ਵਧੀਆ ਹੱਲ ਨਿਕਲਣਾ ਚਾਹੀਦਾ। ਠੀਕ ਹੈ, ਜਿਹੜੀ ਪਰਚੀ ਹੈਗੀ ਹੈ ਸਰਕਾਰ ਦਾ ਹੱਕ ਬਣਦਾ ਹੈਗਾ ਔਰ ਇਹਨਾਂ ਨੂੰ ਵੀ ਇਹ ਜਿਹੜਾ ਹੱਕ ਹੈਗਾ ਦੇਣਾ ਦੇਣਾ ਚਾਹੀਦਾ ਹੈ।
ਅ, ਵੀਰ, ਨਗਰ ਕੌਂਸਲ ਅ, ਦੇ ਈਓ ਸਾਹਿਬ ਉਹਨਾਂ ਦਾ ਕਹਿਣਾ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਅ, ਪਰਚੀ ਨਹੀਂ ਦੇ ਰਹੀਆਂ ਜਿਹੜੀ ਪਰਚੀ ਲੱਗੀ ਹੈ।
ਜੇ ਪਰਚੀ ਨਹੀਂ ਦੇ ਰਹੀਆਂ ਤਾਂ ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਬਾਹਰੋਂ ਹੋਰ ਵੀ ਤਰੀਕੇ ਹੈਗੇ ਆ। ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਨੋਟਿਸ ਦਿੱਤਾ ਜਾ ਜਾ ਸਕਦਾ ਉਹਨਾਂ ਨੂੰ ਵੀ ਕਿਹੜੀ ਕਿਹੜੀ ਤੁਹਾਡੇ ਨਹੀਂ ਆ ਰਹੀਆਂ। ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਕੀ ਕਹਿੰਦੇ ਆ, ਆਪਣਾ ਆਕੂਪਾਈ ਕੀਤਾ ਜਾ ਜਾ ਸਕਦਾ। ਪਰ ਏਦਾਂ ਖੱਜਲ ਖਵਾਈ ਕਰਾਉਣੀ ਇਹਦਾ ਬਹੁਤ ਔਖ- ਗਲਤ ਗੱਲ ਹੈ।
ਧੰਨਵਾਦ ਜੀ।